ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਆ ਬਾਈ ਕਬੂਤਰ ਸਾਰਿਆਂ ਦੇ ਠੀਕ ਠਾਕ ਹੋਣਗੇ। ਲਓ ਭਰਾ, ਆਪਾਂ ਆਪਣਾ ਭਰਾ ਹੀ ਆ, ਇਹਨੇ ਕੰਮ ਤੋਰਿਆ ਬਾਈ, ਸਪੋਰਟ ਕਰਿਓ ਇਹਨੂੰ, ਠੀਕ ਆ। ਜਾਲ ਬਣਾਉਂਦਾ ਭਰਾ ਆਪਣਾ, ਜਿਹੜਾ ਮਰਜ਼ੀ ਸਾਜ਼ ਲੈ ਲਓ ਜਾਲਾਂ ਦਾ ਬਾਈ ਇਹ ਤੋਂ, ਤੇ ਉਹ ਆਪਾਂ ਨੂੰ ਥੱਲੇ ਲਾ ਕੇ ਦਊਗਾ। ਉਹ ਹਜੇ ਲਾਏ ਨਹੀਂ ਹੈਗੇ ਆਪਾਂ, ਚਲੋ ਤੁਹਾਨੂੰ ਵੀਡੀਓ ਪਾਤੀ ਆਪਾਂ ਨੇ, ਉਹ ਥੱਲੇ ਲਾਵਾਂਗੇ। ਆ ਜੋਟ ਵੀ ਬਣਾਉਂਦਾ, ਛੋਟੇ ਪਿੰਜਰੇ ਵੀ ਬਣਾਉਂਦਾ ਬਾਈ, ਜਿਹੜੇ ਭਰਾ ਨੇ ਵੀ ਲੈਣੇ ਆ, ਠੀਕ ਆ। ਸਸਤੇ ਰੇਟਾਂ ਤੇ, ਮੰਨ ਲਓ ਵੀ ਅੱਧ ਦਾ ਹੀ ਫਰਕ ਐ, ਹਿਸਾਬ ਲਾ ਲਓ ਭਰਾ, ਠੀਕ ਆ ਨਾ। ਜਿਹੜਾ ਛੋਟਾ ਹੈਗਾ ਆਹ, ਇਹ ਆਪਾਂ 500 ਦਾ ਦੇ ਦਾਂਗੇ, ਠੀਕ ਆ ਨਾ, 1.5 ਬਾਈ 1.5 ਦਾ। ਜਿਹੜਾ 2.5 ਬਾਈ 2.5 ਦਾ, ਉਹ ਆਪਾਂ ਮੰਨ ਲਓ ਬਾਈ 1000, 1100 ਦਾ ਦੇ ਦਾਂਗੇ, ਠੀਕ ਹੋ। ਮੰਨ ਲਓ ਵੀ ਹੱਦ 800 ਦਾ ਵੀ ਦੇ ਦਾਂਗੇ ਜਾਂਦੀ ਹੱਦ ਨੂੰ, ਠੀਕ ਹੈ ਨਾ ਭਰਾ। ਤੇ ਜਿਹੜੀ ਆ ਜੋਟ ਹੈਗੀ ਬਾਈ, ਇਹ 1100 ਦੀ ਹੈਗੀ। ਜੇ ਸਿੰਗਲ ਬਣਵਾਉਣਾ ਕਿਸੇ ਨੇ, ਸਿੰਗਲ ਵੀ ਬਣਾਈ ਜਾਂਦਾ ਊਂ ਤਾਂ, ਤਿਆਰ ਕਰਦਾ ਇੱਕ ਦੋ ਦਿਨਾਂ 'ਚ ਹੋਰ। ਜੇ ਸਿੰਗਲ ਲੈਣਾ ਮੰਨ ਲਓ, ਆਪਾਂ 500-600 ਦਾ ਸਿੰਗਲ ਦੇ ਦਾਂਗੇ, ਛੋਟਾ ਪਿੰਜਰਾ ਬਾਜੀ ਤੇ ਲਿਜਾਣ ਖਾਤਰ, ਠੀਕ ਹੈ ਨਾ। ਆਹ ਜਾਲ ਨੇਗੇ। ਡਿਲੀਵਰੀ ਵੀ ਬਾਈ ਕਰ ਦਾਂਗੇ ਆਪਾਂ, ਜਿੱਥੇ ਮਰਜ਼ੀ ਡਿਲੀਵਰੀ ਕਰਾਉਣੀ ਹੋਵੇ, ਡਿਲੀਵਰੀ ਵੀ ਕਰ ਦਿਆ ਕਰਾਂਗੇ। ਤੇ ਜੇ ਪਿੰਜਰੇ ਬਾਜ਼ੀਆਂ ਤੇ ਲਿਜਾਉਣ ਖਾਤਰ ਬਣਾਉਣੇ ਆ, ਤਾਂ ਉਹ ਵੀ ਆਪਾਂ ਬਾਈ ਬਣਾ ਦਿਆ ਕਰਾਂਗੇ, ਠੀਕ ਹੈ ਨਾ। ਭਰਾ ਨੂੰ ਕਰਿਓ ਸਪੋਰਟ, ਤੇ ਨਵਾਂ ਕੰਮ ਆ, ਤੇ ਡੋਲੀਆਂ ਡੂਲੀਆਂ ਵੀ ਬਣਾਇਆ ਕਰਾਂਗੇ ਭਰਾ। ਨੰਬਰ ਆਪਣਾ ਉਹੀ ਆ, ਮੇਰੇ ਵਾਲੀ ਲਾ ਲਿਆ ਕਰੋ, ਕੋਈ ਚੱਕਰ ਹੀ ਨਹੀਂ, ਆਪਣੇ ਪਿੰਡ ਦਾ ਹੀ ਆ ਬੰਦਾ। 7696022300, ਆਹ ਆਪਣਾ ਨੰਬਰ ਆ, 7696022300। ਉੱਪਰ ਵੀ ਲਿਖ ਦਾਂਗੇ ਭਰਾ ਨੰਬਰ, ਠੀਕ ਆ। ਅੱਧ ਰੇਟਾਂ 'ਤੇ ਹੀ ਮਿਲਦਾ ਭਰਾ, ਡਿਲੀਵਰੀ ਸਾਰੇ ਕਿਤੇ ਹੋਊਗੀ, ਜਿੱਥੇ ਮਰਜ਼ੀ ਕਰਾ ਲਿਓ। ਓਕੇ ਭਰਾ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।